ਤੁਸੀਂ ਕਿਸੇ ਲੀਡਰ ਦਾ ਇਤਿਹਾਸ ਉਠਾ ਕੇ ਦੇਖ ਲਓ ਬਈ, ਹਨਾ, ਪਹਿਲਾਂ ਕੀ ਸੀਗੇ ਤੇ ਫਿਰ ਹਜ਼ਾਰਾਂ ਕਰੋੜਾਂ ਦੇ ਮਾਲਕ ਦੇ ਬੱਚੇ ਕਿੱਥੇ ਨੇ, ਪੜ੍ਹਦੇ ਨੇ, ਵਧੀਆ ਨੇ, ਹਨਾ, ਵੱਡੇ ਕਾਲਜਾਂ 'ਚ, ਹਨਾ, ਅਮਰੀਕਾ, ਕੈਨੇਡਾ, ਤੇ ਸਾਡੇ ਬੱਚੇ ਅੱਜ ਜੇਲ੍ਹਾਂ ਦੇ ਅੰਦਰ ਨੇ, ਹਨਾ। ਸਾਰਾ ਪੰਥ ਨਾਲ ਆ, ਤੁਸੀਂ ਇਕੱਤਰਤਾ ਦੇਖੀ ਕਿੰਨੀ ਵੱਡੀ ਹੋਈ ਹੈ, ਹਨਾ, ਕਿਉਂਕਿ ਬਈ ਜਿਹੜੇ ਭਾਈ ਸਾਹਿਬ ਹੋਣੀ ਨੇ, ਹਨਾ, ਜਾਂ ਸਾਡੇ ਮੁੰਡੇ ਨੇ ਅੰਦਰ ਹੈ ਨਾ, ਉਹ ਪੰਥ ਨੂੰ ਬਚਾਉਣ ਲਈ ਅੰਦਰ ਨੇ, ਨਸਲਾਂ ਨੂੰ ਬਚਾਉਣ ਲਈ ਅੰਦਰ ਨੇ, ਕੋਈ ਆਪਣੇ ਆਪਣੇ ਪਰਸਨਲ ਫਾਇਦੇ ਲਈ ਅੰਦਰ ਨਹੀਂ ਹੈਗੇ ਉਹ।
ਪੰਥਕ ਹਿੱਤਾਂ ਨੂੰ ਲੈ ਕੇ ਪਹਿਲਾਂ ਵੀ ਪਾਰਟੀਆਂ ਹੋਂਦ ਦੇ ਵਿੱਚ ਆਈਆਂ, ਰਵਾਇਤੀ ਪਾਰਟੀ ਦਾ ਹਿੱਸਾ ਬਣ ਗਈਆਂ। ਕੁਝ ਲੋਕ ਇਹ ਵੀ ਗੱਲ ਕਰ ਰਹੇ ਆ ਕਿ ਲੰਮਾ ਸਮਾਂ ਇਹ ਵੀ ਨਹੀਂ ਚੱਲਦੀ, ਇਹ ਵੀ ਕਿਸੇ ਰਵਾਇਤੀ ਪਾਰਟੀ ਦਾ ਹਿੱਸਾ ਬਣੀ ਹੋਊਗੀ।
ਅਖਾੜਾ ਸਾਰਾ ਭਾਈ ਸਾਹਿਬ ਨੂੰ ਸਾਂਭਣਾ ਸੀਗਾ ਨਾ, ਪਰ ਯਾਰ ਉਹਨਾਂ ਦੀ ਮਜ਼ਬੂਤੀ ਕੌਣ ਬਣੂਗਾ, ਉਹਨਾਂ ਦਾ ਹੌਸਲਾ ਕੌਣ ਬਣੂਗਾ? ਅਸੀਂ ਬਣਾਂਗੇ ਨਾ ਜਦੋਂ ਅਸੀਂ ਪਿੰਡਾਂ 'ਚ ਆਪਣੇ ਦਮ 'ਚ ਪ੍ਰਚਾਰ ਕਰਾਂਗੇ, ਇੱਕ ਇੱਕ ਪਿੰਡ 'ਚ ਹੀ ਪ੍ਰਚਾਰ ਕਰਨਾ, ਗੱਲਾਂ ਕਰੋ ਸੱਥਾਂ 'ਚ ਬੈਠ ਕੇ ਸਾਰੇ ਭਾਈ, ਹੈ ਨਾ, ਹੋ ਜਾਣਗੀਆਂ ਤਕੜੀਆਂ, ਹੈ ਨਾ। ਬਾਬਾ ਜੀ, ਜਦੋਂ ਜੇਲ੍ਹਾਂ ਸਾਡੇ ਬੱਚਿਆਂ ਨੇ ਕੱਟਣੀਆਂ, ਠੀਕ ਹੈ ਨਾ, ਨਸ਼ੇ 'ਚ ਸਾਡੇ ਬੱਚੇ ਮਰ ਰਹੇ ਨੇ, ਹੈ ਨਾ, ਠੀਕ ਹੈ ਨਾ, ਗੱਲ ਅਸੀਂ ਜਦੋਂ ਪੰਥ ਦਰਦੀਆਂ ਨੇ ਜ਼ੁਲਮ ਸਹਿਣੇ ਨੇ, ਹੈ ਨਾ, ਤੇ ਆ ਪੰਜਾਬ ਨੂੰ ਬਚਾਉਣ ਵਾਲਿਆਂ ਨੇ ਜ਼ੁਲਮ ਸਹਿਣੇ ਨੇ, ਜਾਂ ਪੰਜਾਬ ਬਚਾਉਣ ਪਿੱਛੇ ਮਿਹਨਤ ਪੰਜਾਬ ਦੇ ਲੋਕਾਂ ਨੇ ਕਰਨੀ ਹੈ, ਹਨਾ, ਇਹਨਾਂ ਲੋਕਾਂ ਨੇ ਕਰਨੀ ਹੈ ਨਾ, ਫਿਰ ਬਾਬਾ ਜੀ ਸਰਕਾਰਾਂ ਵੀ ਇਹਨਾਂ ਦੀ ਹੋਣੇ ਚਾਹੀਦੀਆਂ ਨੇ। ਕਰ ਲਿਆ ਬਹੁਤ ਵਿਸ਼ਵਾਸ ਅਸੀਂ, ਹੈ ਨਾ, ਸਾਰੀਆਂ ਪਾਰਟੀਆਂ ਦੇ।
ਸਤਿ ਸ਼੍ਰੀ ਅਕਾਲ, nirpakh post ਨਾਲ ਜੁੜੇ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅੱਜ ਮੁਕਤਸਰ ਸਾਹਿਬ ਦੇ ਵਿੱਚ ਵੱਡੀ ਇਕੱਤਰਤਾ ਹੁੰਦੀ ਹੈ, ਪੰਥ ਬਚਾਓ ਪੰਜਾਬ ਬਚਾਓ ਕਾਨਫਰੰਸ ਕੀਤੀ ਜਾਂਦੀ ਹੈ ਔਰ ਵੱਡੇ ਜਿਹੜੇ ਮਤੇ ਪੜ੍ਹੇ ਜਾਂਦੇ ਆ, ਚਾਹੇ ਕਿਸਾਨੀ ਦੀ ਗੱਲ ਹੋਵੇ, ਨੌਜਵਾਨੀ ਦੀ ਗੱਲ ਹੋਵੇ, ਔਰ ਨਵੀਂ ਪਾਰਟੀ ਦਾ ਜਿਹੜਾ ਰਾਜਨੀਤਿਕ ਧਿਰ ਦਾ ਐਲਾਨ ਕੀਤਾ ਗਿਆ, ਅਕਾਲੀ ਦਲ ਵਾਰਸ ਪੰਜਾਬ ਦੇ ਨਵਦੀਪ ਜਲਵੇਰਾ ਸਾਡੇ ਨਾਲ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਠੀਕ ਠਾਕ ਹੋ ਬਾਈ?
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂ, ਕਿਰਪਾ ਬਾਬੇ ਦੀ ਬਹੁਤ।
ਮੁਕਤਸਰ ਸਾਹਿਬ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਨਵੀਂ ਪਾਰਟੀ ਦਾ ਐਲਾਨ ਕੀਤਾ ਜਾਂਦਾ। ਪਾਰਟੀਆਂ ਪਹਿਲਾਂ ਪੰਜਾਬ ਦੇ ਵਿੱਚ ਬਣੀਆਂ, ਚਾਹੇ 1962 ਦੇ ਵਿੱਚ ਪਹਿਲੀ ਵਾਰ ਸੰਤ ਫਤਿਹ ਸਿੰਘ ਨਾਂ ਦੀ ਅਕਾਲੀ ਦਲ ਦੀ ਪਾਰਟੀ ਨਿਕਲ ਕੇ ਸਾਹਮਣੇ ਆਈ, ਫਿਰ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਸ਼ਾਮਲ ਹੋ ਗਈ ਸੀ, ਬਹੁਤਾ ਲੰਮਾ ਸਮਾਂ ਨਹੀਂ ਚੱਲੀ ਸੀ ਉਹ। ਇਹ ਪਾਰਟੀ ਕਿਵੇਂ ਚੱਲੂ, ਕਿਉਂਕਿ amritpal ਜੀ ਜੇਲ੍ਹ ਦੇ ਵਿੱਚ ਬੰਦ ਨੇ, ਯੂਆਪਾ ਲੱਗ ਕੇ ਉਹਨਾਂ ਤੇ।
ਬਿਲਕੁਲ ਚੱਲੂਗੀ ਬਾਬਾ ਜੀ, ਹੈ ਨਾ, ਅਕਾਲ ਪੁਰਖ ਨੇ ਮਿਹਰ ਕਰਨੀ, ਸ਼ਹੀਦਾਂ ਦੀ ਧਰਤੀ ਤੋਂ ਆਗਾਜ਼ ਹੋਇਆ ਹੈ ਨਾ, ਤੇ ਚਲਾਵਾਂਗੇ, ਹੈ ਨਾ, ਸਾਰਾ ਪੰਥ ਨਾਲ ਆ। ਤੁਸੀਂ ਇਕੱਤਰਤਾ ਦੇਖੀ ਕਿੰਨੀ ਵੱਡੀ ਹੋਈ ਹੈ, ਹੈ ਨਾ, ਕਿਉਂਕਿ ਬਈ ਜਿਹੜੇ ਭਾਈ ਸਾਹਿਬ ਹੋਣੀ ਨੇ, ਹੈ ਨਾ, ਜਾਂ ਸਾਡੇ ਮੁੰਡੇ ਨੇ ਅੰਦਰ ਹੈ ਨਾ, ਉਹ ਪੰਥ ਨੂੰ ਬਚਾਉਣ ਲਈ ਅੰਦਰ ਨੇ, ਨਸਲਾਂ ਨੂੰ ਬਚਾਉਣ ਲਈ ਅੰਦਰ ਨੇ, ਕੋਈ ਆਪਣੇ ਆਪਣੇ ਪਰਸਨਲ ਫਾਇਦੇ ਲਈ ਅੰਦਰ ਨਹੀਂ ਹੈਗੇ ਉਹ, ਹੈ ਨਾ। ਬੱਚਿਆਂ ਨੂੰ ਨਸ਼ਿਆਂ ਚੋਂ ਦੂਰ ਕਰਨ ਲਈ, ਹੈ ਨਾ, ਵਹੀਰਾਂ ਕੱਤੀਆਂ ਗਈਆਂ ਗੁਰੂ ਨਾਲ ਜੋੜਨ ਵਾਸਤੇ, ਹੈ ਨਾ, ਰਾਜ ਦੀ ਗੱਲ ਕਰਨ ਵਾਸਤੇ, ਹੈ ਨਾ, ਤਾਂ ਕਰਕੇ ਪੰਥ ਨੂੰ ਬਚਾਉਣ ਵਾਸਤੇ। ਤੁਸੀਂ ਪੁਰਾਣੀਆਂ ਰਵਾਇਤੀ ਪਾਰਟੀਆਂ ਸਾਰੀਆਂ ਦੇਖੀਆਂ ਨੇ, ਵੱਡੇ ਵੱਡੇ ਗੁਨਾਹ ਥੋੜੇ ਦਿਨਾਂ ਪਹਿਲਾਂ ਵੀ ਅਕਾਲ ਤਖਤ ਸਾਹਿਬ ਦੇ ਕਬੂਲ ਕੀਤੇ ਗਏ ਨੇ, ਹਨਾ।
ਉਹਨਾਂ ਨੇ ਬਈ ਇਹ ਵੀ ਗੱਲ ਕਹੀ ਆ।
ਨਹੀਂ ਤੇ ਉਹਨਾਂ ਨੇ ਆਪਣਾ ਵੀ ਕਿੱਡੀਆਂ, ਹੈ ਨਾ, ਪਾਰਟੀਆਂ ਤੁਸੀਂ ਦੇਖੀਆਂ ਨਾ, ਤੁਸੀਂ ਕਿਸੇ ਲੀਡਰ ਦਾ ਇਤਿਹਾਸ ਉਠਾ ਕੇ ਦੇਖ ਲਓ ਬਈ, ਹਨਾ, ਪਹਿਲਾਂ ਕੀ ਸੀਗੇ ਤੇ ਫਿਰ ਹਜ਼ਾਰਾਂ ਕਰੋੜਾਂ ਦੇ ਮਾਲਕ ਦੇ ਬੱਚੇ ਕਿੱਥੇ ਨੇ, ਪੜ੍ਹਦੇ ਨੇ, ਵਧੀਆ ਨੇ, ਹਨਾ, ਵੱਡੇ ਕਾਲਜਾਂ 'ਚ, ਹਨਾ, ਅਮਰੀਕਾ, ਕੈਨੇਡਾ, ਤੇ ਸਾਡੇ ਬੱਚੇ ਅੱਜ ਜੇਲ੍ਹਾਂ ਦੇ ਅੰਦਰ ਨੇ, ਹਨਾ। ਤੇ ਫਿਰ ਭਾਈ ਕੋਈ ਨਹੀਂ, ਅਕਾਲ ਪੁਰਖ ਦੀ ਮਿਹਰ ਹੋਣੀ ਹੈ, ਹਨਾ, ਤੇ ਚੱਲੂਗੀ ਪਾਰਟੀ, ਬਿਲਕੁਲ ਚੱਲੂਗੀ।
ਸੁਖਬੀਰ ਬਾਦਲ ਨੇ ਇੱਕ ਗੱਲ ਕਹੀ ਆ, ਅਸੀਂ ਸਾਥੋਂ ਨਾਕਾਮੀਆਂ ਰਹੀਆਂ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਹੋਵੇ, ਚਾਹੇ ਨਸ਼ੇ ਦਾ ਮਸਲਾ ਹੋਵੇ, ਚਾਹੇ ਸੁਮੇਧ ਸੈਣੀ ਵਾਲਾ ਮਸਲਾ ਹੋਵੇ, ਉਹਨਾਂ ਨੇ ਗਲਤੀਆਂ ਸਵੀਕਾਰ ਕੀਤੀਆਂ ਕਿ ਅਸੀਂ ਹਾਂ ਸਾਥੋਂ ਗਲਤੀਆਂ ਹੋਈਆਂ ਨੇ, ਪਰ ਹੁਣ ਸਾਨੂੰ ਲੋਕਾਂ ਨੂੰ ਸਵੀਕਾਰ ਕਰਨਾ ਚਾਹੀਦਾ। ਅਸੀਂ ਸੁਹਿਰਦਤਾ ਦੇ ਨਾਲ ਪੰਜਾਬ ਨੂੰ ਲੈ ਕੇ ਚੱਲੇ ਹੋਏ ਆ, 120 ਸਾਲ ਤੋਂ ਪੁਰਾਣੀ, ਇੱਕ ਸਦੀ ਤੋਂ ਪੁਰਾਣੀ ਪਾਰਟੀ ਹੈ।
ਕੋਈ ਨਹੀਂ ਜੀ, ਉਹਦਾ ਨਿਤਾਰਾ ਕਰ ਦੇਣਾ। ਪਾਰਟੀਆਂ ਬਣਦੀਆਂ ਰਹਿੰਦੀਆਂ ਨੇ, ਪਾਰਟੀਆਂ ਜਦੋਂ ਨਹੀਂ ਚੱਲਦੀਆਂ ਹੈ ਨਾ, ਕਿਉਂਕਿ ਇਹ ਸਭ ਕੁਝ ਸੰਗਤ ਦੇ ਹੱਥ 'ਚ ਹੈ ਨਾ, ਠੀਕ ਹੈ ਨਾ? ਸੰਗਤ ਨੇ ਫੈਸਲੇ ਕਰਨੇ ਹੁੰਦੇ ਨੇ, ਹੈ ਨਾ? ਠੀਕ ਹੈ, ਸੰਗਤ ਨੇ ਫੈਸਲੇ ਕਰ ਦੇਣੇ ਆ। ਪਾਰਟੀਆਂ ਪਹਿਲਾਂ ਵੀ ਬਣੀਆਂ ਨੇ, ਪਾਰਟੀਆਂ ਟੁੱਟਦੀਆਂ ਵੀ ਰਹਿੰਦੀਆਂ ਨੇ, ਪਾਰਟੀਆਂ ਖਤਮ ਵੀ ਹੋ ਜਾਂਦੀਆਂ ਨੇ। ਜਿਹੜੇ ਵੀ ਸੰਗਤ ਨੂੰ ਵਧੀਆ ਲੱਗੂਗਾ, ਨੌਜਵਾਨਾਂ ਨੂੰ ਵਧੀਆ ਲੱਗੂਗਾ, ਜਿਹਨਾਂ ਨੂੰ ਲੱਗੂਗਾ ਵੀ ਇਹ ਪੰਥ ਦੀ ਗੱਲ ਕਰਨਗੇ, ਜਿਹਨਾਂ ਨੂੰ ਲੱਗੂਗਾ ਵੀ ਯਾਰ ਸਾਡਾ ਪੰਜਾਬ ਬਚੂਗਾ, ਸਾਡੀਆਂ ਨਸਲਾਂ ਬਚਣਗੀਆਂ, ਸਾਡੇ ਬੱਚੇ ਅੱਜ ਕੈਨੇਡਾ ਅਮਰੀਕਾ ਜਾਣ ਨੂੰ ਮਜਬੂਰ ਹੋਏ ਪਏ ਨੇ, ਹਨਾ? ਠੀਕ ਹੈ ਨਾ? ਵੀ ਉਹ ਇੱਥੇ ਰਹਿ ਕੇ ਬਸਣ, ਖੇਤੀ ਨਾਲ ਜੁੜਨ, ਹੈ ਨਾ, ਪੰਜਾਬ ਨਾਲ ਜੁੜਨ, ਪੰਥ ਨਾਲ ਜੁੜਨ, ਕੌਮ ਨਾਲ।
ਮੈਂ ਸਿਰਫ ਪ੍ਰਵਾਸ ਦੀ ਗੱਲ ਹੁੰਦੀ ਆ, ਤੁਸੀਂ ਵੀ ਪ੍ਰਵਾਸ ਦੀ ਗੱਲ ਕਰ ਰਹੇ ਹੋ। ਜੇ ਦੁਆਬਾ ਸਾਈਡ ਦੀ ਗੱਲ ਕਰ ਰਹੇ ਹੋ, ਅੱਜ ਤੋਂ 50 ਸਾਲ ਪਹਿਲਾਂ ਦੇ ਬਾਹਰ ਬੈਠੇ ਹੋ, ਕਹਿੰਦੇ ਅਸੀਂ ਤਰੱਕੀ ਕੀਤੀ ਹੈ ਬਾਹਰ ਜਾ ਕੇ, ਕਹਿੰਦੇ ਅਸੀਂ ਬਹੁਤ ਮੁਕਾਮ ਹਾਸਲ ਕੀਤੇ ਆ।
ਹਾਂ, ਕੀਤੀ ਹੈ ਬਾਈ। ਹੁਣ ਦੇਖੋ, ਗੱਲ ਪਤਾ ਕੀ ਹੈ ਬਾਈ, ਹੈ ਨਾ, ਜਦੋਂ 84 ਦਾ ਦੌਰ ਸੀਗਾ, ਹੈ ਨਾ, ਠੀਕ ਹੈ, ਉਸ ਟਾਈਮ ਸਾਡੀਆਂ ਮਜਬੂਰੀਆਂ ਸੀਗੀਆਂ, ਹੈ ਨਾ, ਕਿ ਇੱਥੇ ਸਾਡਾ ਜਦੋਂ ਜੈਨੋਸਾਈਡ ਕੀਤਾ ਗਿਆ, ਨਸਲਕੁਸ਼ੀ ਕੀਤੀ ਗਈ, ਹੈ ਨਾ, ਤਾਂ ਕਰਕੇ ਸਾਨੂੰ ਮੂਵ ਹੋਣਾ ਪਿਆ, ਹੈ ਨਾ।
ਤੁਸੀਂ ਕਹਿ ਰਹੇ ਹੋ ਪ੍ਰਵਾਸ ਹੋ ਰਿਹਾ।
ਇੱਕ ਪਾਸੇ ਤਾਂ ਅਸੀਂ ਮੰਨਦੇ ਹਾਂ ਸਾਡਾ ਨੁਕਸਾਨ ਹੋਇਆ, ਇੱਕ ਪਾਸੇ ਅਸੀਂ ਇਹ ਵੀ ਸੋਚਦੇ ਹਾਂ ਵੀ ਅਸੀਂ ਸਾਰੀ ਦੁਨੀਆ ਦੇ ਅੰਦਰ ਬੈਠ ਕੇ ਜਾ ਕੇ, ਹੈ ਨਾ, ਅੱਜ ਅਸੀਂ ਸਾਡੀ ਸਿੱਖਾਂ ਦੀ ਗੱਲ ਸਾਰੀ ਦੁਨੀਆ ਦੇ ਅੰਦਰ ਹੁੰਦੀ ਹੈ, ਹੈ ਨਾ। ਤੇ ਬਈ ਪਰ ਜਿਹੜਾ ਅੱਜ ਦਾ ਚੱਲਿਆ ਹੋਇਆ, ਅੱਜ ਰਿਸ ਮਰੀਜ਼ ਚੱਲਿਆ ਹੋਇਆ, ਅੱਜ 5 ਕਿੱਲੇ ਵਾਲਾ ਵੀ ਜਿਹਦੇ ਕੋਲ ਇੱਥੇ ਵਧੀਆ ਸਿਸਟਮ ਚੱਲਦਾ ਜਿਹਦਾ, ਹੈ ਨਾ, 10 ਕਿੱਲੇ ਵਾਲਾ ਜਿਹਦਾ ਜਿਹੜਾ ਗੁਜ਼ਾਰਾ ਕਰ ਸਕਦਾ ਇੱਥੇ ਮਿਹਨਤ ਕਰਕੇ ਨਾ, ਉਹ ਇੱਕ ਨਾ ਰਿਵਾਜ ਜਿਹਾ ਬਣਾਤਾ ਵੀ ਜਿਹੜਾ ਤਾਂ ਮੁੰਡਾ ਬਾਹਰ ਚਲਿਆ ਗਿਆ ਹੈ ਨਾ, ਗਲਤੀਆਂ ਸਾਡੀਆਂ ਹੀ ਨੇ ਵੀ ਉਹ ਤਾਂ ਹੋ ਗਿਆ ਜੀ ਪਾਸ ਹੈ ਨਾ ਜ਼ਿੰਦਗੀ ਦੇ ਅੰਦਰ, ਹੈ ਨਾ, ਉਹ ਤਾਂ ਬੜਾ ਮਤਲਬ ਅੱਛਾ ਬੱਚਾ ਹੈ ਨਾ। ਜਿਹੜੇ ਇੱਥੇ ਰਹਿ ਗਏ ਸਾਡੇ ਵਰਗੇ ਨੂੰ ਕਹਿੰਦੇ ਨੇ ਤਾਂ ਬਾਲ ਵੀ ਨੇ।
ਬਸ ਮੁਕਤਸਰ ਸਾਹਿਬ ਦੇ ਵਿੱਚ ਨਵੀਂ ਪਾਰਟੀ ਦਾ ਐਲਾਨ ਹੁੰਦਾ ਪੰਥਕ ਹਿੱਤਾਂ ਨੂੰ ਲੈ ਕੇ। ਪੰਥਕ ਹਿੱਤਾਂ ਨੂੰ ਲੈ ਕੇ ਪਹਿਲਾਂ ਵੀ ਪਾਰਟੀਆਂ ਹੋਣ ਦੇ ਬੱਚਾ ਜਾਂ ਰਵਾਇਤੀ ਪਾਰਟੀ ਦਾ ਹਿੱਸਾ ਬਣ ਗਿਆ। ਕੁਝ ਲੋਕ ਇਹ ਵੀ ਗੱਲ ਕਰ ਰਹੇ ਆ ਕਿ ਲੰਮਾ ਸਮਾਂ ਇਹ ਵੀ ਨਹੀਂ ਚੱਲਦੀ, ਇਹ ਵੀ ਕਿਸੇ ਰਵਾਇਤੀ ਪਾਰਟੀ ਦਾ ਹਿੱਸਾ ਬਣੀ ਹੋਊਗੀ, ਬਹੁਤਾ ਲੰਮਾ ਸਮਾਂ ਨਹੀਂ ਪੈਂਦਾ।
ਭਵਿੱਖ ਨਹੀਂ ਬਾਬਾ ਜੀ, ਭਵਿੱਖ ਹੈ ਤਾਂ ਭਵਿੱਖ ਕਿਸੇ ਨੇ ਦੇਖਿਆ ਹੈ ਨਾ, ਇਹ ਤਾਂ ਗੱਲਾਂ ਨੇ, ਹੈ ਨਾ, ਠੀਕ ਹੈ ਨਾ। ਤੇ ਵਾਹਿਗੁਰੂ ਮਿਹਰ ਕਰੂਗਾ, ਹੈ ਨਾ, ਮਿਹਨਤ ਕਰੇ ਨੌਜਵਾਨ, ਠੀਕ ਹੈ ਨਾ, ਅੱਗੇ ਆ ਕੇ, ਹੈ ਨਾ, ਪਿੰਡਾਂ 'ਚ, ਕਿਉਂਕਿ ਜਿਹੜੀ ਇਹ ਪਾਰਟੀ ਇਹਦੇ ਕੋਲ ਨਾ ਇੰਨਾ ਫੰਡ ਆ ਵੀ ਅਸੀਂ ਪ੍ਰਚਾਰ ਕਰ ਸਕੀਏ, ਹੈ ਨਾ। ਹੁਣ ਬਾਪੂ ਉਹਨਾਂ ਦੀ ਯਾਰ ਉਮਰ ਹੈ ਇਸ ਅਖਾੜੇ 'ਚ ਵੜਨ ਦੀ, ਹੈ, ਅਖਾੜਾ ਦਾ ਸਾਰਾ ਭਾਈ ਸਾਹਿਬ ਨੂੰ ਸਾਂਭਣਾ ਸੀਗਾ ਨਾ, ਪਰ ਯਾਰ ਉਹਨਾਂ ਦੀ ਮਜ਼ਬੂਤੀ ਕੌਣ ਬਣੂਗਾ, ਉਹਨਾਂ ਦਾ ਹੌਸਲਾ ਕੌਣ ਬਣੂਗਾ? ਅਸੀਂ ਬਣਾਂਗੇ ਨਾ ਜਦੋਂ ਅਸੀਂ ਪਿੰਡਾਂ 'ਚ ਆਪਣੇ ਦਮ 'ਚ ਪ੍ਰਚਾਰ ਕਰਾਂਗੇ, ਇੱਕ ਇੱਕ ਪਿੰਡ 'ਚ ਹੀ ਪ੍ਰਚਾਰ ਕਰਨਾ, ਗੱਲਾਂ ਕਰੋ ਸੱਥਾਂ 'ਚ ਬੈਠ ਕੇ ਸਾਰੇ ਭਾਈ, ਹੈ ਨਾ, ਹੋ ਜਾਣਗੀਆਂ ਤਕੜੀਆਂ, ਹੈ ਨਾ। ਹੁਣ ਵੀ ਦਾ ਫਤਵਾ ਜਾਰੀ ਕਰਿਆ, ਹੈ ਨਾ, ਸਭ ਤੋਂ ਵੱਧ ਵੋਟਾਂ ਮਿਲੀਆਂ ਨੇ। ਚਲੋ ਇੱਕ ਤਾਂ ਮੰਨਦਾ ਹੋਇਆ ਵੀ ਅੱਜ ਜਿਤਾ ਭਾਈ amritpal, ਹੈ ਨਾ, ਠੀਕ ਹੈ, ਪੰਥ ਲਈ ਇੱਕ ਯਾਰ ਸਭ ਤੋਂ ਵੱਧ ਵੋਟਾਂ ਨਾਲ। ਉੱਥੇ ਨਹੀਂ ਕਿਹਾ ਹਿੰਦੂ ਭਾਈਚਾਰਾ ਹੈਗਾ, ਉੱਥੇ ਮੁਸਲਮਾਨ ਭਾਈਚਾਰਾ ਨਹੀਂ ਹੈਗਾ। ਉਹਨਾਂ ਨੂੰ ਪਤਾ ਹੈ ਯਾਰ ਵੀ ਸਾਡਾ ਨੁਕਸਾਨ ਹੋ ਰਿਹਾ। ਜਦੋਂ ਨਸ਼ੇ 'ਚ ਮਰਦਾ ਹਿੰਦੂ ਦਾ ਬੱਚਾ ਵੀ ਮਰਦਾ ਹੈ, ਮੁਸਲਮਾਨ ਦਾ ਬੱਚਾ ਵੀ ਮਰਦਾ ਹੈ ਨਾ। ਪਾਣੀ ਜਦੋਂ ਪੀਂਦੇ ਆ ਗੰਦਾ, ਹੈ ਨਾ, ਹਿੰਦੂ ਵੀ ਪੀਂਦਾ, ਉਹ ਮੁਸਲਮਾਨ ਵੀ ਪੀਂਦਾ। ਜੇ ਬੱਚਿਆਂ ਦਾ ਪ੍ਰਵਾਸ ਹੁੰਦਾ ਇੱਥੇ ਕਿੱਤਾ ਨਹੀਂ ਸਾਡਾ ਮਜ਼ਬੂਤ ਹੈਗਾ, ਉਹ ਨੁਕਸਾਨ ਜੇ ਹਿੰਦੂਆਂ ਨੂੰ ਹੁੰਦਾ, ਮੁਸਲਮਾਨਾਂ ਨੂੰ, ਅਸੀਂ ਇੱਕ ਬਰਾਬਰ ਹੁੰਦਾ ਸਾਰਿਆਂ ਨੂੰ। ਉਹਨਾਂ ਨੂੰ ਪਤਾ ਵੀ ਸਾਡੇ ਨਾਲ ਜੇ ਹਿੰਦੂਆਂ ਦਾ ਕੋਈ ਬੱਚਾ ਆਵਾਜ਼ ਚੱਕਦਾ, ਉਹਨੂੰ ਵੀ ਚੱਕ ਕੇ ਜੇਲ੍ਹ 'ਚ ਡਿੱਕਦੇ ਨੇ ਨਾ, ਕਿਉਂਕਿ ਇਹ ਸ਼ਾਸਕ ਮਾੜੇ ਨੇ ਬਈ, ਹੈ ਨਾ। ਇਹਨਾਂ ਨੂੰ ਪਤਾ ਵੀ ਸ਼ਾਸਕ ਮਾੜੇ ਨੇ ਜੀਗਾ ਜਿਹੜੇ ਮਤਲਬ ਚਾਹੁੰਦੇ ਨਹੀਂ ਵੀ, ਹੈ ਨਾ, ਵੀ
ਉਹ ਸ਼ਾਸਕ ਲੈ ਕੇ ਕੌਣ ਆਇਆ?
ਦੇਖੋ ਸ਼ਾਸਕ ਟਾਈਮ ਚੇਂਜ ਕਰਦੇ ਆ, ਹਨਾ। ਹੁਣ ਜਿਵੇਂ ਆਮ ਆਦਮੀ ਪਾਰਟੀ ਦੇ ਬਣੀ ਹੈ ਨਾ, ਵਿਸ਼ਵਾਸ ਤਾਂ ਕਰਨਾ ਹੀ ਹੁੰਦਾ ਕਿਸੇ ਦੇ, ਹਨਾ। ਹੁਣ ਆਮ ਆਦਮੀ ਪਾਰਟੀ ਆਮ ਲੋਕਾਂ ਦੇ ਮੁੰਡੇ ਸੀਗੇ, ਹਨਾ, ਕਿਵੇਂ ਕਿਵੇਂ ਸਾਨੂੰ ਦੱਸਿਆ ਗਿਆ, ਭਗਵੰਤ ਮਾਨ ਨੇ ਕੀ ਨਹੀਂ ਦੱਸਿਆ ਭਾਈ ਸਾਨੂੰ, ਹਨਾ, ਵੀ ਅਸੀਂ ਤਾਂ ਸਿਕਿਉਰਟੀਆਂ ਵੀ ਨਹੀਂ ਰੱਖਾਂਗੇ ਜੀ, ਅਸੀਂ ਤਾਂ ਐਵੇਂ ਚੱਲਾਂਗੇ ਤੁਹਾਡੇ ਵਿੱਚ, ਹਨਾ।
ਪਰ ਉਹਦਾ ਇੱਕ ਪ੍ਰੋਟੋਕੋਲ ਹੈ, ਇੱਕ ਸੀਐਮ ਹੋ ਕੇ ਇੱਕ ਸਟੇਟ ਦਾ ਸਿਕਿਉਰਿਟੀ ਤਾਂ ਰੱਖਣੀ ਪੈਂਦੀ ਹੈ, ਪ੍ਰੋਟੋਕੋਲ ਹੈ।
ਹਾਂ, ਫਿਰ ਗੱਲ ਫਿਰ ਨਾ ਐਵੇਂ ਦੀਆਂ ਗੱਲਾਂ ਕਰੋ, ਜਿਸ ਪ੍ਰੋਟੋਕੋਲ ਉਹਨਾਂ ਨੂੰ ਪਹਿਲਾਂ ਨਹੀਂ ਪਤਾ ਸੀਗੇ, ਹਨਾ। ਉਹ ਸਾਨੂੰ ਤਾਂ ਗੱਲਾਂ 'ਚ ਲਾ ਲਿਆ ਨਾ। ਅਸੀਂ ਯਾਰ ਲੋਕ ਉਹ ਆ ਵੀ ਅਸੀਂ ਚੇਂਜ ਚਾਹੁੰਦੇ ਆ, ਹਨਾ, ਵੀ ਯਾਰ ਸਾਡਾ ਭਲਾ ਹੋਵੇ, ਸਾਡੀਆਂ ਨਸਲਾਂ ਦਾ ਭਲਾ ਹੋਵੇ, ਹਨਾ, ਠੀਕ ਹੈ ਨਾ। ਅਸੀਂ ਤਾਂ ਕਰਕੇ ਹੁਣ ਯਾਰ ਕਿਸੇ ਨੇ ਸਾਨੂੰ ਲਾ ਲਿਆ ਗੱਲਾਂ 'ਚ, ਅਸੀਂ ਲਾ ਕੇ ਬਣਾਤਾ ਨਾ, ਠੀਕ ਹੈ ਨਾ। ਫਿਰ ਬਾਬਾ ਜੀ ਜਦੋਂ ਜੇਲ੍ਹਾਂ ਸਾਡੇ ਬੱਚਿਆਂ ਨੇ ਕੱਟਣੀਆਂ ਨੇ, ਠੀਕ ਹੈ ਨਾ, ਨਸ਼ੇ 'ਚ ਸਾਡੇ ਬੱਚੇ ਮਰ ਰਹੇ ਨੇ, ਹਨਾ, ਠੀਕ ਹੈ ਨਾ। ਗੱਲ ਅਸੀਂ ਜਦੋਂ ਪੰਥ ਦਰਦੀਆਂ ਨੇ ਜ਼ੁਲਮ ਸਹਿਣੇ ਨੇ, ਹਨਾ, ਤੇ ਆ ਪੰਜਾਬ ਨੂੰ ਬਚਾਉਣ ਵਾਲਿਆਂ ਨੇ ਜ਼ੁਲਮ ਸਹਿਣੇ ਨੇ, ਜਾਂ ਪੰਜਾਬ ਬਚਾਉਣ ਪਿੱਛੇ ਮਿਹਨਤ ਪੰਜਾਬ ਦੇ ਲੋਕਾਂ ਨੇ ਕਰਨੀ ਹੈ, ਹਨਾ, ਇਹਨਾਂ ਲੋਕਾਂ ਨੇ ਕਰਨੀ ਹੈ ਨਾ, ਫਿਰ ਬਾਬਾ ਜੀ ਸਰਕਾਰਾਂ ਵੀ ਇਹਨਾਂ ਦੀ ਹੋਣੀ ਚਾਹੀਦੀਆਂ ਨੇ। ਕਰ ਲਿਆ ਬਹੁਤ ਵਿਸ਼ਵਾਸ ਅਸੀਂ, ਹਨਾ, ਸਾਰੀਆਂ ਪਾਰਟੀਆਂ ਦੇ। ਹੁਣ ਨਵੀਂ ਆਈ ਸੀ, ਇਹਦੇ ਤੇ ਵੀ ਕਰਕੇ ਦੇਖ ਲਿਆ, ਪਰ ਨਾ ਜਦੋਂ ਤੱਕ ਅਕਾਲ ਤਖਤ ਸਾਹਿਬ ਤੋਂ, ਹਨਾ, ਇੱਕ ਉਹ ਜਾਗ੍ਰਿਤੀ ਲੈ ਕੇ, ਹਨਾ, ਜਾਂ ਮਤਲਬ ਅਕਾਲ ਤਖਤ ਸਾਹਿਬ ਦੇ ਫਲਸਫੇ ਦੇ ਉੱਤੇ ਜਦੋਂ ਤੱਕ ਸਰਕਾਰਾਂ ਨਹੀਂ ਬਣਨਗੀਆਂ ਨਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਂਗੂ ਸਰਕਾਰਾਂ ਨਹੀਂ ਚੱਲਣਗੀਆਂ, ਜਿੱਥੇ ਸਾਰੇ ਸੁਖੀ ਬਸਣ, ਕੋਈ ਜਾਤ ਪਾਤ ਨਹੀਂ, ਧਰਮ ਨਹੀਂ, ਕਿੱਤਿਆਂ ਦਾ ਸਨਮਾਨ, ਕਿਸੇ ਬੱਚੇ ਨਾਲ ਵਿਤਕਰਾ ਨਹੀਂ, ਹੈ ਨਾ, ਜਾਂ ਹੱਕ ਸੱਚ ਦੀ ਕੋਈ ਗੱਲ ਕਰੇ ਉਹਦੀ ਸੁਣੀ ਜਾਵੇ, ਰਾਜੇ ਦਾ ਹੀ ਫਰਜ਼ ਹੁੰਦਾ ਹੈ।
ਤੁਸੀਂ ਅਕਾਲ ਤਖਤ ਸਾਹਿਬ ਦੇ ਫਲਸਫੇ ਦੇ ਪਹਿਰਾ ਕਿਵੇਂ ਦਿਓਗੇ?
ਦੇਵਾਂਗੇ ਬਾਬਾ ਜੀ, ਕਿਉਂ ਨਹੀਂ ਦੇਵਾਂਗੇ?
ਕਿਵੇਂ ਪਹਿਰਾ ਦਿਓਗੇ?
ਦੇਵਾਂਗੇ ਜਿਵੇਂ ਵੀ। ਦੇਖੋ, ਹੁਣ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਚੱਲੀ, ਠੀਕ ਹੈ ਨਾ, ਠੀਕ ਹੈ। ਹੁਣ ਅਸੀਂ ਕੀ ਕਰ ਰਹੇ ਹਾਂ? ਅੱਡ ਅੱਡ ਹੋ ਕੇ ਲੜਾਈਆਂ ਲੜ ਰਹੇ ਹਾਂ, ਸਾਰੇ ਦੀ ਸਾਰੀਆਂ ਲੜ ਰਹੇ ਹਾਂ ਜਿੰਨੇ ਵੀ ਹੈ ਨਾ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੈ ਕੇ ਵੀ ਆਪਣਾ ਉਹ ਲੱਗਿਆ ਹੋਇਆ ਮੋਰਚਾ ਲੱਗਿਆ, ਕਿਸਾਨੀ ਨੂੰ ਲੈ ਕੇ ਵੀ ਲੱਗਿਆ ਹੋਇਆ। ਜੇ ਅਸੀਂ ਇਹਨੂੰ ਸਾਰੇ ਇਕੱਠੇ ਨੂੰ ਅਨੰਦਪੁਰ ਸਾਹਿਬ ਦੇ ਮਤੇ ਦੇ ਥੱਲੇ ਆ ਕੇ, ਹੁਣ ਅਨੰਦਪੁਰ ਸਾਹਿਬ ਦੇ ਮਤੇ ਦੇ 18 ਮੰਗਾਂ ਨੇ, ਹਨਾ, ਉਹ ਕਿਹਦੇ ਵਾਸਤੇ ਨੇ? ਪੰਜਾਬ ਨੂੰ ਬਚਾਉਣ ਵਾਸਤੇ ਹੈਗੇ ਨੇ। ਫਿਰ ਦਵਾਂਗੇ ਬਾਈ, ਹੈ ਨਾ। ਉਹੀ ਤਾਂ ਹੈਗਾ ਸਾਰਾ ਵੀ, ਹੈ ਨਾ, ਵੀ ਕਿਸੇ ਨਾਲ ਵਿਤਕਰਾ ਨਾ ਹੋਵੇ, ਹੈ ਨਾ, ਐਵੇਂ ਦੇ ਜ਼ੁਲਮ ਨਾ ਹੋਣ। ਜੇ ਕੋਈ ਹੁਣ ਜਿਵੇਂ ਟੀਚਰ ਨੇ, ਹੈ ਨਾ ਯਾਰ, ਉਹ ਵੀ ਤਾਂ ਉਹਨਾਂ ਦੇ ਪਰਿਵਾਰ ਨੇ, ਜੇ ਉਹ ਗੱਲ ਕਰਦੇ ਹੋ ਤੇ ਲਾਠੀ ਚਾਰਜ ਬਣਦਾ ਹੈਗਾ, ਜਾਂ ਕਿਸਾਨਾਂ ਤੇ ਗੋਲੀਆਂ ਬਣਦੀਆਂ ਨੇ, ਹਨਾ, ਜਾਂ ਫਿਰ ਜੇ ਸਿੰਘ ਲੜਦੇ ਨੇ ਬੰਦੀ ਸਿੰਘਾਂ ਵਾਸਤੇ ਹੈ, ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਆਂਸੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ, ਠੀਕ ਹੈ ਨਾ। ਦੇਵਾਂਗੇ ਬਾਈ, ਹੈ ਨਾ। ਸਾਡੇ ਕੋਲ ਰਾਜ ਹੈਗਾ ਸੀਗਾ, ਹੈ ਨਾ, ਉਸ ਰਾਜ ਦੇ ਫਲਸਫੇ ਦੇ ਉੱਤੇ ਪੈ ਕੇ, ਹੈ ਨਾ, ਟਾਈਮ ਡਿਸਾਈਡ ਕਰੂਗਾ, ਨਿੱਤਰਨਗੇ ਅੱਗੇ ਅੱਗੇ, ਵਾਹਿਗੁਰੂ ਮਿਹਰ ਕਰੂਗਾ। ਸਾਡੇ ਵਰਗੇ ਵੀ ਤਾਂ ਲੋਕ ਹੈਗੇ ਨੇ, ਹਨਾ, ਜਿਹੜੇ ਯਾਰ ਆਪਣੇ ਆਪ ਨੂੰ ਉਜਾੜ ਕੇ, ਹਨਾ, ਠੀਕ ਹੈ, ਆਪਣੇ ਪਰਿਵਾਰਾਂ ਨੂੰ, ਹਨਾ, ਵੀ ਇਹ ਸਮਝ ਕੇ ਵੀ ਸਾਨੂੰ ਨਹੀਂ ਪਤਾ ਬਈ ਇਸ ਰਾਹਾਂ ਦਾ ਕੀ ਕੱਲ ਨੂੰ, ਹੈ ਨਾ, ਕੱਲ ਨੂੰ ਕੀ ਟਾਈਮ ਦੀ ਜ਼ਿੰਦਗਾਨੀ ਹੈ, ਹਨਾ, ਠੀਕ ਹੈ, ਇਹਦਾ ਵਾਹਿਗੁਰੂ ਦੀ ਮਿਹਰ ਹੋ ਗਈ, ਹੈ ਨਾ।
ਥ੍ਰੈਟਸ ਆਉਂਦੀਆਂ ਨੇ?
ਬਾਬਾ ਜੀ, ਥ੍ਰੈਟ ਇਹ ਨਾ ਗੱਲਾਂ ਨਾ ਯਾਰ, ਇਹ ਗੱਲਾਂ ਨਾ ਦੇਖੋ ਗਲਤ ਨੇ, ਹਨਾ, ਵੀ ਥ੍ਰੈਟਸ ਹੁੰਦੀਆਂ ਨੇ, ਇਹ ਹੁੰਦੀਆਂ ਨੇ ਨਾ, ਉਹ ਫਿਰ ਆਪਾਂ ਮਾਈਕ 'ਚ ਕਹਿ ਦਿੰਦੇ ਆ ਜੀ ਮੈਨੂੰ ਤਾਂ ਜਿੱਦਾਂ ਨੂੰ ਮਾਰ ਦਿਓ, ਮੈਂ ਕੋਈ ਫੇਮ ਲੈਣਾ ਗਿਆ ਨਾ ਥ੍ਰੈਟ ਤੋਂ ਤੁੱਤਾਂ ਆਉਂਦੇ ਨੇ, ਜੋ ਜੋ ਹੋਊਗਾ ਅਕਾਲ ਪੁਰਖ ਨੂੰ ਪਤਾ ਹੈ ਨਾ। ਜੇ ਕਿਸੇ ਨੇ ਕਮੈਂਟ ਕਰਤਾ, ਮੈਂ ਥੋੜੀ ਦੱਸੂ ਮੈਨੂੰ ਕਮੈਂਟ ਕਰਤਾ ਜੀ ਮੈਨੂੰ ਮਾਰ ਦਿੱਤਾ, ਧਮਕੀ ਦੇਤੀ। ਜਦੋਂ ਆਊਗਾ ਕੋਈ ਬਈ ਨਿੱਤਰ ਲਾਂਗੇ, ਠੀਕ ਹੈ, ਆਊਗਾ ਚੜ ਕੇ ਦੇਖ ਲਾਂਗੇ, ਹਨਾ, ਜੇ ਸਾਡੇ ਚ ਅਸੀਂ ਕਰ ਲਾਂਗੇ, ਉਹਦਾ ਚ ਹੋਇਆ ਅਗਲੇ ਦੇ ਦਮ ਹੋਇਆ, ਮਾਰ ਕੇ ਚਲੇ ਜਾਣਗੇ। ਇਹ ਹੁੰਦਾ ਜਾਂ ਤੋਂ ਜ਼ਿਆਦਾ, ਪਰ ਅਸੀਂ ਪਿੱਛੇ ਥੋੜੀ ਹਟ ਸਕਦੇ ਹਾਂ ਨਾ ਟੀਚਰਾਂ ਤੋਂ ਵੀ ਥ੍ਰੈਟ ਹੁੰਦੇ ਨੇ, ਜਿਵੇਂ ਕੱਲ ਨੂੰ ਆ ਕੇ ਮੈਂ ਕੱਲ ਜੇ ਫੇਮ ਲਾਵਾਂ ਜੀ, ਫਲਾਣਾ ਜੀ ਢਮਕਾਣਾ, ਇਹ ਗੱਲਾਂ ਨਹੀਂ ਹੋਇਆ ਕਰਦੀਆਂ, ਠੀਕ ਹੈ।
ਧੰਨਵਾਦ ਬਾਈ, ਤੁਸੀਂ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਤਾਂ ਨਵਦੀਪ ਪਹੁੰਚੇ ਸੀ ਮੁਕਤਸਰ ਸਾਹਿਬ ਦੇ ਵਿੱਚ, ਤਾਂ ਇਹਨਾਂ ਨੇ ਗੱਲ ਕਹੀ ਹੈ ਕਿ ਅਸੀਂ ਆਗਾਜ਼ ਜ਼ਰੂਰ ਨਵੀਂ ਪਾਰਟੀ ਦਾ ਕੀਤਾ, ਪਰ ਉਹ ਸਮੇਂ ਦੇ ਗਰਭ ਦੇ ਵਿੱਚ ਹੁੰਦਾ ਕੀ ਆ? ਪਾਰਟੀਆਂ ਪਹਿਲਾਂ ਵੀ ਬਣੀਆਂ। 1962 ਦੇ ਵਿੱਚ ਪਹਿਲੀ ਵਾਰ ਸੰਤ ਫਤਿਹ ਸਿੰਘ ਇੰਗਲੈਂਡ ਦੇ ਵਿੱਚ ਜਾਂਦੇ ਨੇ, 1966 ਦੇ ਵਿੱਚ ਉਹ ਜਾਂਦੇ ਨੇ ਤੇ ਫਿਰ ਪਾਰਟੀ ਬਣਦੀ ਆ। ਉਸ ਤੋਂ ਬਾਅਦ ਦੇ ਵਿੱਚ ਉਹੀ ਪਾਰਟੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾਂਦੀ ਹੈ। ਚਾਹੇ ਉਹ ਸਰਬ ਹਿੰਦ ਗੁਰਚਰਨ ਸਿੰਘ ਟੌਹੜੀ ਦੀ ਗੱਲ ਹੋਵੇ, ਉਹ ਪਾਰਟੀ ਬਣਦੀ ਆ, 1999 ਦੇ ਵਿੱਚ ਚੋਣਾਂ ਲੜਦੇ ਨੇ, ਫਿਰ 2002 ਦੇ ਵਿੱਚ ਉਹਨਾਂ ਦੇ ਵੱਲੋਂ ਚੋਣ ਲੜੀ ਜਾਂਦੀ ਆ, ਫਿਰ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੁੰਦੇ ਨੇ। ਉਹ ਨਵੀਂ ਪਾਰਟੀ ਪੰਜਾਬ ਦੇ ਲੈ ਕੇ ਕਰਦੀ ਕੀ ਆ ਜਾਂ ਹੁੰਦਾ ਕੀ ਆ, ਕੀ ਫਲਸਫਾ ਸਾਬਤ ਹੁੰਦਾ ਹੈ, ਸਮੇਂ ਦੱਸ ਦੇਣਾ ਜ਼ਰੂਰ। ਉਹ nirpakh post ਦੇ ਨਾਲ ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਕੁਸ਼ਨ ਦੇ ਨਾਲ। ਧੰਨਵਾਦ।